ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਰੱਖਣਗੇ। AnilSarin ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ, ਲੁਧਿਆਣਾ ਵੈਸਟ ਦੀ ਸੀਟ ਦੇ ਉਮੀਦਵਾਰ ਜੀਵਨ ਗੁਪਤਾ ਜੀ, ਮੇਰੇ ਬਹੁਤ ਹੀ ਪੁਰਾਣੇ ਸਾਥੀ ਔਰ ਇਸ ਸਭਾ ਦੇ ਆਯੋਜਕ ਪੁਸ਼ਪਿੰਦਰ ਸਿੰਗਲ ਜੀ, ਮੱਲੀ ਸਾਹਿਬ, ਤੀਕਸ਼ਣ ਸੂਦ ਜੀ, ਸੁਨੀਲ ਮਹਿਰਾ ਜੀ, ਸੁਮਨ ਵਰਮਾ ਜੀ, ਵਧਵਾ ਸਾਹਿਬ, ਗੁਸਾਈ ਜੀ ਤੇ ਮੇਰੇ ਭੈਣੋ ਤੇ ਭਰਾਓ, ਗਿਣਤੀ ਦੇ ਤਿੰਨ ਰਹਿ ਗਏ ਨੇ, ਤਿੰਨ। ਉੱਨੀ ਤਰੀਕ ਨੂੰ ਵੋਟਾਂ ਪਾ ਕੇ ਆਪਾਂ ਆਪਣੇ ਆਉਣ ਵਾਲੇ ਭਵਿੱਖ ਦਾ ਫੈਸਲਾ ਕਰਨਾ ਹੈ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਫੈਸਲਾ ਲਿੱਤਾ, ਇੱਕ ਬਦਲਾਵ ਨੂੰ ਵੋਟ ਪਾਈ ਔਰ ਐਸੇ ਸੁਪਨੇ ਸਾਨੂੰ ਦਿਖਾਏ ਕਿ ਸ਼ਾਇਦ ਅਸਮਾਨ ਤੋਂ ਤਾਰੇ ਉਤਰ ਕੇ ਸਾਡੇ ਵਾਸਤੇ ਆ ਜਾਣੇ। ਉਹ ਬਾਨਵੇਂ ਤਾਰੇ ਤੇ ਗਏ ਵਿਧਾਨ ਪੰਜਾਬ ਦੀ ਵਿਧਾਨ ਸਭਾ 'ਚ, ਲੇਕਿਨ ਉਹ ਬਾਨਵੇਂ ਦੇ ਬਾਨਵੇਂ ਨਮੂਨੇ ਬਣ ਕੇ ਰਹਿ ਗਏ। ਵੋਟ ਸੀਗਾ ਇੱਕ ਬਦਲਾਅ ਵਾਸਤੇ, ਇੱਕ ਅੱਛੇ ਸ਼ਾਸਨ ਵਾਸਤੇ। ਵੋਟ ਸੀਗਾ ਇਮਾਨਦਾਰੀ ਵਾਸਤੇ, ਵੋਟ ਸੀਗਾ ਨਸ਼ੇ ਨੂੰ ਦੂਰ ਕਰਨ ਵਾਸਤੇ, ਵੋਟ ਸੀਗਾ ਮਾਫੀਆ ਰਾਜ ਨੂੰ ਖਤਮ ਕਰਨ ਵਾਸਤੇ, ਵੋਟ ਸੀਗਾ ਨਸ਼ੇ ਨੂੰ ਖਤਮ ਕਰਨ ਵਾਸਤੇ, ਚਾਹੇ ਉਹ ਦਾਰੂ ਦਾ ਨਸ਼ਾ ਹੋਵੇ, ਚਾਹੇ ਉਹ ਚਿੱਟੇ ਦਾ ਨਸ਼ਾ ਹੋਵੇ। ਵੋਟ ਸੀਗਾ ਭ੍ਰਸ਼ਟਾਚਾਰੀਆਂ ਨੂੰ ਜੇਲ੍ਹ 'ਚ ਤੁੰਨਣ ਵਾਸਤੇ। ਲੇਕਿਨ ਮਿਲਿਆ ਕੀ? ਇੱਕ ਭ੍ਰਸ਼ਟਾਚਾਰੀ ਗਏ, ਉਹਦੇ ਵੀ ਬਾਪੂ ਬਣ ਕੇ ਸਾਡੇ ਕੋਲੇ ਬਾਨਵੇਂ ਵਿਧਾਇਕ ਆ ਗਏ। ਔਰ ਫਿਰ ਬਾਰ-ਬਾਰ ਇਹੀ ਗੱਲ ਆਉਂਦੀ ਹੈ ਕਿ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੱਜਣੋ, ਜੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਫਿਰ ਖਾਸ ਆਦਮੀਆਂ ਦੀ ਸਰਕਾਰ ਕੀ ਹੁੰਦੀ ਹੈ? ਜਿਹੜੇ ਲੋਕ ਜੋ ਚੁਣੇ ਗਏ ਸਕੂਟਰ ਤੇ ਚੱਲਦੇ ਸੀ, ਅੱਜ ਲੈਂਡ ਕਰੂਜ਼ਰ ਲਈ ਬੈਠੇ ਨੇ, ਦੋ ਦੋ ਕਰੋੜ ਦੀਆਂ ਗੱਡੀਆਂ ਲਈ ਬੈਠੇ ਨੇ।
ਜਿਹੜੇ ਇੱਕ ਕਮਰੇ ਦੇ ਮਕਾਨ 'ਚ ਰਹਿੰਦੇ ਸੀਗੇ, ਅੱਜ ਉਹ ਮਹਿਲ ਬਣਾ ਕੇ ਬੈਠੇ ਨੇ। ਕਿਆ ਇਸ ਬਦਲਾਵ ਲਈ ਅਸੀਂ ਵੋਟ ਪਾਈ ਸੀ? ਸਾਨੂੰ ਇੱਕ ਮੌਕਾ ਮਿਲਿਆ। ਸਾਨੂੰ ਦੁੱਖ ਹੈ ਕਿ ਸਾਡੇ ਹਲਕੇ ਤੋਂ ਵਿਧਾਇਕ ਜਿਹੜੇ ਉਹ ਚਲਾਣਾ ਕਰ ਗਏ, ਲੇਕਿਨ ਇਹਨਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਪੰਜਾਬੀਆਂ ਨੂੰ ਲੁੱਟਿਆ, ਅੱਜ ਸਾਨੂੰ ਇੱਕ ਮੌਕਾ ਮਿਲਿਆ ਕਿ ਅਸੀਂ ਇਹਨਾਂ ਨੂੰ ਸਬਕ ਸਿਖਾ ਸਕੀਏ। ਸਾਡੇ ਕੋਲ ਜਿਹੜੇ ਕੈਂਡੀਡੇਟਸ ਇਹਨਾਂ ਨੇ ਦਿੱਤੇ ਨੇ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸੰਜੀਵ ਅਰੋੜਾ ਨੂੰ, ਮੇਰਾ ਤੇ ਮਹੱਲੇਦਾਰ ਰਿਹਾ, ਮੇਰੇ ਤੋਂ ਜ਼ਿਆਦਾ ਕੌਣ ਜਾਣ ਸਕਦਾ? ਮੇਰੇ ਮਹੱਲੇਦਾਰ ਹੁੰਦੇ ਹੋਏ ਮੈਂ ਕਦੀ ਸ਼ਕਲ ਨਹੀਂ ਦੇਖੀ ਸੀ, ਤੇ ਤੁਸੀਂ ਕਿੱਥੋਂ ਉਹਨੂੰ ਲੱਭ ਲਓਗੇ? ਜਿਹੜੇ ਤੁਹਾਡੇ ਨਾਲ ਹੱਥ ਮਿਲਾਉਣਾ ਹੁਣ ਮਜਬੂਰੀ ਬਣ ਗਈ, ਤੇ ਫਟਾਫਟ ਕਾਰ ਨੂੰ ਭੱਜਦਾ ਤੇ ਸੈਨੀਟਾਈਜ਼ਰ ਨਾਲ ਹੱਥ ਸਾਫ਼ ਕਰਦਾ। ਔਰ ਉਹਦੇ ਕਾਰਨਾਮੇ ਝੂਠ ਔਰ ਫਰੇਬ ਦੀ ਰਾਜਨੀਤੀ ਕਰਨ ਵਾਲਿਆਂ ਨਾਲ ਜੁੜ ਕੇ ਹਰ ਗੱਲ ਤੇ ਝੂਠ ਕਹਿਣ ਲੱਗੇ ਕਿ ਇਹ ਐਲੀਵੇਟਿਡ ਰੋਡ ਮੈਂ ਬਣਾਈ, ਮੈਂ ਲਾਡੋਵਾਲ ਦਾ ਬਾਈਪਾਸ ਬਣਾਇਆ, ਮੈਂ ਹਲਵਾੜਾ ਏਅਰਪੋਰਟ ਬਣਵਾਇਆ। ਤੇ ਜਦੋਂ ਮੈਂ ਪ੍ਰੈਸ ਕਾਨਫਰੰਸ ਕਰਕੇ ਉਹਦੇ ਕੱਚੇ ਚਿੱਠੇ ਖੋਲੇ ਕਿ ਜਦੋਂ ਹਲਵਾੜਾ ਏਅਰਪੋਰਟ ਬਣਨ ਲੱਗਾ ਸੀ, ਉਦੋਂ ਤਾਂ ਕਿਸੇ ਗਿਣਤੀ 'ਚ ਨਹੀਂ ਸੀਗਾ, ਉਦੋਂ ਪੰਜਾਹ ਕਰੋੜ 'ਚ ਰਾਜ ਸਭਾ ਵੀ ਨਹੀਂ ਸੀ ਮਿਲੀ। ਲਾਡੋਵਾਲ ਬਾਈਪਾਸ ਕੇਂਦਰ ਸਰਕਾਰ ਦੀ ਯੋਜਨਾ, ਐਲੀਵੇਟਿਡ ਰੋਡ ਉਦੋਂ ਦੀ ਬਣਦੀ ਪਈ ਸੀ ਜਦੋਂ ਤੂੰ ਐਮਪੀ ਵੀ ਨਹੀਂ ਸੀਗਾ। ਲੇਕਿਨ ਦੋਸਤੋ, ਫੇਰ ਆ ਗਏ ਕਿ ਮੈਂ ਇਹਨੂੰ ਤੇਜ਼ੀ ਨਾਲ ਕੰਮ ਕਰਾਉਣ ਵਾਸਤੇ ਕੰਮ ਕੀਤਾ। ਜਿਹੜਾ ਵਿਅਕਤੀ ਅੱਜ ਤੁਹਾਨੂੰ ਝੂਠ ਬੋਲ ਕੇ ਗੁੰਮਰਾਹ ਕਰ ਰਿਹਾ, ਉਹ ਵਿਧਾਇਕ ਬਣ ਕੇ ਕੀ ਕਰੇਗਾ, ਅਸੀਂ ਚੰਗੀ ਤਰ੍ਹਾਂ ਸੋਚ ਸਕਦੇ ਹਾਂ। ਔਰ ਦੂਸਰੇ ਵਿਧਾਇਕ ਕਾਂਗਰਸ ਦੇ ਕੈਂਡੀਡੇਟ ਜਿਹੜੇ ਹੈਗੇ ਨੇ, ਸਾਡੇ ਇਸੇ ਹਲਕੇ ਤੋਂ ਵਿਧਾਇਕ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਕਾਉਂਸਲਰ ਰਹੇ ਨੇ ਸਾਡੇ ਲੁਧਿਆਣੇ ਤੋਂ। ਕੌਣ ਨਹੀਂ ਜਾਣਦਾ ਉਹਨਾਂ ਨੂੰ, ਉਹਨਾਂ ਦੇ ਕਾਲੇ ਚਿੱਠਿਆਂ ਨੂੰ?
ਜਦੋਂ ਮੰਤਰੀ ਬਣੇ ਤੇ ਅਕਸਰ ਰਾਜਨੀਤੀ 'ਚ ਕਿਹਾ ਜਾਂਦਾ ਕਿ ਜਿਵੇਂ ਤੁਹਾਨੂੰ ਸਥਾਨ ਮਿਲੇ, ਪ੍ਰਮਾਤਮਾ ਬਖਸ਼ਿਸ਼ ਕਰੇ, ਤੇ ਲੀਡਰ ਜਿੰਨਾ ਉੱਪਰ ਜਾਵੇ ਉਹਨੂੰ ਓਨਾ ਨੀਵਾਂ ਹੋਣਾ ਚਾਹੀਦਾ। ਲੇਕਿਨ ਕਾਂਗਰਸ ਦੇ ਪ੍ਰਤਿਆਸ਼ੀ, ਮੈਨੂੰ ਨਹੀਂ ਪਤਾ ਤੁਹਾਡੇ ਚੋਂ ਕਿੰਨੇ ਉਹਨੂੰ ਕਦੀ ਘਰੇ ਮਿਲਣ ਗਏ ਹੋਣਗੇ ਔਰ ਕਿੰਨੀ ਜਲਾਲਤ ਸਹਿ ਕੇ ਵਾਪਸ ਆਏ ਹੋਣਗੇ। ਸਿੱਧੇ ਮੂੰਹ ਕਿਸੇ ਨਾਲ ਗੱਲ ਨਹੀਂ ਕੀਤੀ, ਤੂੰ ਤੜਾਕ ਤੋਂ ਘੱਟ ਗੱਲ ਨਹੀਂ ਕੀਤੀ। ਉਹ ਤੇ ਛੱਡੋ, ਉਹਨਾਂ ਦੇ ਮੇਮ ਸਾਹਿਬ ਨੇ ਤੇ ਉਹਨਾਂ ਦੀ ਵੀ ਹੱਦਾਂ ਪਾਰ ਕਰ ਦਿੱਤੀਆਂ ਔਰ ਜੋ ਦੁਰਗਤੀ ਕਰਕੇ ਕਾਂਗਰਸ ਦੇ ਵਰਕਰਾਂ ਨੂੰ ਘਰੋਂ ਕੱਢਿਆ, ਉਸੇ ਦਾ ਨਤੀਜਾ ਸੀਗਾ ਕਿ ਜਿਹੜਾ ਇਹ ਕਹਿੰਦੇ ਸੀ ਕਿ ਆਸ਼ੂ ਨੂੰ ਕੋਈ ਇੱਥੋਂ ਹਟਾ ਨਹੀਂ ਸਕਦਾ, ਹਰਾ ਨਹੀਂ ਸਕਦਾ, ਲੁਧਿਆਣੇ ਵੈਸਟ ਦੀ ਜਨਤਾ ਨੇ ਉਸ ਦੀ ਜ਼ਮਾਨਤ ਜ਼ਬਤ ਕਰਾ ਕੇ ਰੱਖ ਦਿੱਤੀ। ਔਰ ਮੈਨੂੰ ਇੱਕ ਚੀਜ਼ ਦੱਸੋ, ਅੱਜ ਉਹ ਫੇਰ ਤੁਹਾਡੇ ਮੈਦਾਨ 'ਚ ਨੇ। ਆ ਢਾਈ ਸਾਲਾਂ 'ਚ ਐਸਾ ਕੀ ਕਾਰਨਾਮਾ ਉਹਨੇ ਕੀਤਾ ਜਿਹਦੇ ਕਰਕੇ ਅਸੀਂ ਦੁਬਾਰਾ ਉਸ ਨੂੰ ਵੋਟ ਦਈਏ? ਧੌਣ ਚੋਂ ਸਰੀਆ ਤੇ ਹਜੇ ਵੀ ਨਹੀਂ ਨਿਕਲਿਆ। ਆ ਤੁਸੀਂ ਰੋਜ਼ ਤੂੰ ਤੂੰ ਮੈਂ ਮੈਂ ਦੇਖਦੇ ਪਏ ਹੋ ਕਾਂਗਰਸ ਦੀ। ਪ੍ਰਦੇਸ਼ ਦਾ ਅਧਿਅਕਸ਼ ਹੋਏ ਇੱਕ ਮਾਨ ਸਨਮਾਨ ਹੁੰਦਾ, ਤੇ ਜਦੋਂ ਰਾਜਾ ਵੜਿੰਗ ਉਹਦੇ ਘਰ ਜਾਂਦਾ, ਉਹ ਘਰੋਂ ਬਾਹਰ ਨਿਕਲ ਜਾਂਦਾ। ਉਹ ਕਹਿੰਦਾ ਮੈਂ ਤੇਰੀ ਨਾ ਪੋਸਟਰ ਤੇ ਫੋਟੋ ਲਾਣੀ ਹੈ ਤੇ ਨਾ ਮੇਰੇ ਕੋਲ ਆਉਣ ਦੀ ਲੋੜ ਹੈ। ਇਸ ਨੂੰ ਹੰਕਾਰ ਨਹੀਂ ਕਹੋਗੇ ਤੇ ਕੀ ਕਹੋਗੇ? ਉਹ ਕਹਿੰਦਾ ਮੇਰੇ ਲੀਡਰ ਉਹ ਆਪੋਜੀਸ਼ਨ ਬਾਜਵਾ ਵੀ ਨਹੀਂ ਮੇਰੇ ਕੋਲ ਆਉਣਾ ਚਾਹੀਦਾ। ਜਿਸ ਨੂੰ ਵੋਟ 'ਚ ਖੜਾ ਹੋਵੇ ਉਹ ਇੱਕ ਇੱਕ ਦਰ ਤੇ ਜਾ ਕੇ ਵੋਟ ਮੰਗਦਾ, ਤੇ ਜਿਹੜਾ ਹੰਕਾਰੀ ਹੁੰਦਾ ਉਹ ਕਹਿੰਦਾ ਤੂੰ ਵੀ ਜਾ ਤੇ ਤੂੰ ਵੀ ਜਾ, ਤੇ ਫਿਰ ਜਨਤਾ ਕੀ ਕਹਿੰਦੀ ਹੁਣ? ਤੂੰ ਵੀ ਜਾ, ਤੇਰੀ ਵੀ ਲੋੜ ਨਹੀਂ। ਸੋ ਦੋਸਤੋ, ਤੀਜੇ ਪਾਸੇ ਤੁਹਾਡੇ ਕੋਲ ਵਿਕਲਪ ਜੀਵਨ ਗੁਪਤਾ, ਮੇਰਾ ਛੋਟਾ ਵੀਰ, ਕੋਈ ਦਾਗ ਨਹੀਂ, ਕੋਈ ਲਾਗ ਲਪੇਟ ਨਹੀਂ, ਕੋਈ ਕੁਛ ਨਹੀਂ, ਤੁਹਾਡੇ ਵਰਗਾ ਇੱਕ ਸਧਾਰਨ ਵਿਅਕਤੀ ਜਿਹੜਾ ਹਰ ਵੇਲੇ ਉਪਲਬਧ ਆ। ਹੁਣ ਵੀ ਤੁਸੀਂ ਦੇਖਿਆ ਹੋਣਾ, ਜਦੋਂ ਆਏ ਤੇ ਤੁਹਾਡੇ ਇੱਕ ਇੱਕ ਕੋਲ ਆ ਕੇ ਮਿਲ ਕੇ ਗਿਆ। ਮੈਨੂੰ ਦੱਸੋ, ਇਸ ਤੋਂ ਵੱਡੀ ਸਾਦਗੀ ਕੀ ਮਿਲ ਸਕਦੀ ਹੈ ਕਿਸੇ ਉਮੀਦਵਾਰ ਦੇ ਵਿੱਚ? ਇੱਕ ਇੱਕ ਵਿਅਕਤੀ ਨੂੰ ਮਿਲ ਕੇ ਜਾਣਾ, ਹਰ ਇੱਕ ਨਾਲ ਹੱਥ ਮਿਲਾਣਾ। ਔਰ ਇਹ ਵੀ ਦੱਸਦੇ ਹਾਂ, ਉਹਨਾਂ ਦੀ ਜੇਬਾਂ 'ਚ ਸੈਨੀਟਾਈਜ਼ਰ ਹੈਗਾ, ਇਹਦੀ ਜੇਬ 'ਚ ਸੈਨੀਟਾਈਜ਼ਰ ਵੀ ਹੈ ਨਹੀਂਗਾ।
ਇਹ ਹੁੰਦਾ ਜਨਤਾ ਦਾ ਪ੍ਰਤੀਨਿਧੀ ਬਣਨ ਦਾ ਹੱਕਦਾਰ, ਜਿਹੜਾ ਤੁਹਾਡੇ 'ਚ ਆ ਕੇ ਤੁਹਾਡੇ ਵਰਗਾ ਹੋ ਜਾਏ। ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ, ਇੱਕ ਮੌਕਾ ਮਿਲਿਆ ਪੰਜਾਬ ਨੂੰ ਬਰਬਾਦ ਕਰਨ ਵਾਲਿਆਂ ਨੂੰ ਹਟਾਉਣ ਵਾਸਤੇ, ਪੰਜਾਬ 'ਚ ਘਰ ਘਰ ਨਸ਼ਾ ਪਹੁੰਚਾਉਣ ਵਾਲਿਆਂ ਨੂੰ ਖਤਮ ਕਰਨ ਵਾਸਤੇ। ਮੇਰਾ ਖਿਆਲ ਹੈ ਕਿ ਭੈਣ ਰੇਖਾ ਗੁਪਤਾ ਜੀ ਵੀ ਆ ਗਏ ਨੇ। ਮੈਂ ਆਪਣੀ ਬਾਣੀ ਨੂੰ ਵਿਰਾਮ ਦੇਣਾ ਔਰ ਆਪਾਂ ਡਟ ਕੇ ਨਾਰੇ ਲਾ ਕੇ ਉਹਨਾਂ ਦਾ ਸਵਾਗਤ ਕਰੀਏ। ਔਰ ਇੱਕ ਮੇਰੀ ਬੇਨਤੀ ਹੈ, ਭਾਰੀ ਬਹੁਮਤ ਦੇ ਨਾਲ ਜੀਵਨ ਗੁਪਤਾ ਜੀ ਨੂੰ ਜਿਤਾਣਾ, ਇਹ ਆਪਾਂ ਅੱਜ ਸਾਰੇ ਪ੍ਰਣ ਲੈ ਕੇ ਜਾਵਾਂਗੇ। ਭੈਣ ਰੇਖਾ ਗੁਪਤਾ ਜੀ ਆ ਗਏ ਨੇ, ਆਓ ਉਹਨਾਂ ਦਾ ਸਵਾਗਤ ਕਰੀਏ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ।